ਫਗਵਾੜਾ ਦੇ ਮੰਡੀ ਰੋਡ ਤੇ ਸਥਿਤ ਗੁਪਤਾ ਟਰੇਡਿੰਗ ਤੋਂ ਇੱਕ ਵਿਅਕਤੀ ਬਿਨਾਂ ਪੈਸੇ ਦਿੱਤੇ ਹੀ ਹਜ਼ਾਰਾਂ ਰੁਪਏ ਦਾ ਸਮਾਨ ਲੈ ਕੇ ਫਰਾਰ ਹੋ ਗਿਆ। ਪੀੜਤ ਦੁਕਾਨਦਾਰ ਮੁਤਾਬਿਕ ਉਕਤ ਵਿਅਕਤੀ ਇੱਕ ਬਦਾਮਾਂ ਦਾ ਬੋਰਾ, ਦੋ ਟੀਨ ਕਾਜੂਆਂ ਤੋਂ ਇਲਾਵਾ ਹੋਰ ਸਮਾਨ ਲੈ ਕੇ ਗਿਆ, ਜਿਸ ਨਾਲ ਉਨ੍ਹਾਂ ਦਾ ਕਰੀਬ 35 ਤੋਂ 40 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀ ਵਿਅਕਤੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਸ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਇੱਦਾਂ ਵੀ ਕੱਲ੍ਹ ਬੰਦੇ ਆਏ ਸੀ, ਕਹਿੰਦੇ ਯਾਰ ਅਸੀਂ ਟਿਫਨ ਸਿਸਟਮ ਸ਼ੁਰੂ ਕਰਨਾ ਹੈਗਾ, ਲੈ ਵੀ ਉਹ ਸਮਾਨ ਸਮੂਨ ਲੈਣਾ। ਸਮਾਨ ਸਮੂਨ ਉਹਨਾਂ ਨੇ ਮੈਨੂੰ ਲਿਖਾਇਆ, ਸਮਾਨ ਲਿਖਾਇਆ ਤੇ ਮੈਂ ਸਮਾਨ ਭੇਜਤਾ ਖੇੜਾ ਰੋਡ ਤੇ ਮੰਦਰ ਵਾਲੀ ਜਗ੍ਹਾ ਤੇ। ਤੇ ਉਹ ਬਾਅਦ ਚ ਉਹਨਾਂ ਨੇ ਦੋ ਕਾਜੂਆਂ ਦੇ ਟੀਨ ਸੀ, ਇੱਕ ਬਦਾਮਾਂ ਦਾ ਬੋਰਾ ਗੱਡੀ 'ਚ ਰਖਾ ਲਿਆ, ਬਾਕੀ ਮੰਦਰ ਦੇ ਕਮਰੇ ਦੇ ਵਿੱਚ ਰਖਾ ਲਿਆ। ਆਪਾਂ ਉੱਥੇ ਬੈਠੇ ਹੋਏ ਤੇ ਕਹਿੰਦਾ ਮੈਂ ਪੇਮੈਂਟ ਕਹਿੰਦਾ ਕਰਨ ਲੱਗਾ। ਅਸੀਂ ਕਿਹਾ ਚਲੋ ਠੀਕ ਹੈ। ਉਹ ਸਕੈਨਰ ਭੇਜੋ ਜੀ, ਸਕੈਨਰ ਭੇਜੋ, ਇੱਦਾਂ ਕਰਨ ਲੱਗ ਪਏ। ਬਾਅਦ ਚੋਂ ਇੱਧਰਲੇ ਪਾਸੇ ਨੂੰ ਖਿਸਕ ਗਏ। ਅਸੀਂ ਉੱਥੇ ਬੈਠੇ।
ਕਿੰਨੇ ਲੋਕ ਆਏ ਸੀ ਤੁਹਾਡੇ ਕੋਲ ਦੁਕਾਨ ਤੇ?
ਇੱਕ ਬੰਦਾ ਹੀ ਸੀਗਾ।
ਤੇ ਕਾਹਦੇ ਵਿੱਚ ਸਵਾਰ, ਗੱਡੀ ਵਿੱਚ ਆਇਆ ਸੀ?
ਨਹੀਂ, ਤੁਰ ਕੇ ਹੀ ਆਇਆ ਸੀਗਾ। ਆ ਮੰਦਰ ਵਾਲੀ ਜਗ੍ਹਾ ਤੇ ਕਹਿੰਦਾ ਮੈਂ ਕਮਰਾ ਲਿਆ ਵੀ ਉੱਥੇ ਅਸੀਂ ਸਿਸਟਮ ਸਾਰਾ ਲਾਉਣਾ।
ਤੇ ਕਿੰਨਾ ਕੁ ਟੋਟਲ ਨੁਕਸਾਨ ਹੋ ਗਿਆ ਹੁਣ ਤੁਹਾਡਾ?
40 ਕੁ ਹਜ਼ਾਰ।
ਤੇ ਮੰਦਿਰ ਦੇ ਕਮਰੇ ਵਿੱਚ ਸਮਾਨ ਤੁਸੀਂ ਖੁਦ ਰੱਖ ਕੇ ਗਏ ਇੱਥੇ?
ਹਾਂਜੀ ਹਾਂਜੀ, ਉਹ ਵੀ ਬੰਦੇ ਵੀ ਨਾਲ ਹੀ ਸੀਗੇ ਜਿਨ੍ਹਾਂ ਦਾ ਸਮਾਨ ਸੀਗਾ।
ਨਹੀਂ, ਫਿਰ ਤੁਸੀਂ ਉਹਨਾਂ ਨੂੰ ਇੱਥੇ ਜਿਹੜੇ ਆਸ-ਪਾਸ ਦੇ ਲੋਕਾਂ ਨੂੰ ਨਹੀਂ ਪੁੱਛਿਆ ਵੀ ਇਹ ਕੌਣ ਲੋਕ ਜਿਹੜੇ ਇੱਥੇ ਰਹਿ ਰਹੇ ਆ?
ਉਹ ਮੈਂ ਕਿਹਾ ਸ਼ਾਇਦ ਮੰਦਰ ਵਾਲੇ ਹੀ ਹੋਊਗੇ ਵੀ ਜਿਹੜੇ ਨੇ ਕਮਰਾ ਦਿੱਤਾ, ਤੇ ਜ਼ਿਆਦਾ ਹੀ ਨਹੀਂ ਵੀ ਮੈਂ ਪੁੱਛਿਆ।
ਕਿਹੜੀ ਜਗ੍ਹਾ ਤੇ ਤੁਹਾਡੀ ਦੁਕਾਨ ਆ?
ਮੇਰੀ ਗੁਪਤਾ ਟ੍ਰੇਡਿੰਗ ਕੰਪਨੀ ਮੱਲਨ ਦੇ ਨਾਲ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਹੁਣ ਮੰਗ ਇਹੀ ਹੈ ਵੀ ਇਨਸਾਫ ਹੋਣਾ ਚਾਹੀਦਾ। ਹੋਰ ਤੇ ਬੰਦੇ ਫੜ ਹੋਣੇ ਚਾਹੀਦੇ ਆ ਵੀ ਹੋਰ ਕਿਸੇ ਨਾਲ ਨਾ ਹੋ।
ਬੰਦੇ ਅਰੈਸਟ ਹੋਣੇ ਚਾਹੀਦੇ ਆ ਇਹ।
ਗੁਪਤਾ ਟ੍ਰੇਡਿੰਗ ਕੰਪਨੀ ਮੰਡੀ ਰੋਡ ਤੋਂ ਆਪਣੇ ਗੁਪਤਾ ਜੀ ਆ ਬੈਠੇ। ਇਹਨਾਂ ਦੇ ਨਾ ਸਮਾਨ ਕੱਲ੍ਹ ਅੱਜ ਆਏ ਆ ਕੋਈ ਬੰਦੇ, ਇਹਨਾਂ ਕੋਲ ਸਮਾਨ ਲੈ ਗਏ ਆ ਤੇ ਲੈ ਕੇ ਤੇ ਮੰਦਿਰ ਵਿੱਚ ਖੜਾ ਕਰਕੇ ਗੱਡੀ 'ਚ ਸਮਾਨ ਪਵਾ ਲਿਆ ਤੇ ਪਵਾ ਕੇ ਤਾਂ ਉਹ ਰਵਾਨਾ ਹੋ ਗਏ ਆ ਤੇ ਇਹਨਾਂ ਨੂੰ ਪੈਸੇ ਵੀ ਨਹੀਂ ਮਿਲੇ ਤੇ ਉਹਦੇ ਵਾਪਸ ਆ ਗਏ।
ਕਿੰਨਾ ਕੁ ਸਮਾਨ ਲੈ ਗਏ ਸਰ?
ਸਮਾਨ ਇਹਨਾਂ ਦਾ ਕੋਈ 35 40 ਹਜ਼ਾਰ।
35 40।
35-40 ਹਜ਼ਾਰ ਦਾ ਸਮਾਨ ਸੀਗਾ, ਕਾਜੂ ਸੀਗੇ ਤੇ ਗਿਰੀਆਂ ਸੀਗੀਆਂ, ਦੋ ਤਿੰਨ ਲੱਖ ਸੀਗੇ।
ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਰੱਖਦੇ ਆਪਾਂ?
ਮੰਗ ਇਹੀ ਸਾਡੀ ਹੈ ਕਿ ਜਿਹੜਾ ਕੋਈ ਚੋਰੀਆਂ ਹੋ ਰਹੀਆਂ, ਡਕੈਤੀਆਂ ਹੋ ਰਹੀਆਂ ਤੇ ਉਹ ਉਹਨਾਂ ਦਾ ਸੁਧਾਰ ਕੀਤਾ ਜਾਵੇ ਤੇ ਨਹੀਂ ਤਾਂ ਦੁਕਾਨਦਾਰ ਬਹੁਤ ਪਰੇਸ਼ਾਨ ਆ।
ਇੱਦਾਂ ਵੀ ਕੱਲ੍ਹ ਬੰਦੇ ਆਏ ਸੀ, ਕਹਿੰਦੇ ਯਾਰ ਅਸੀਂ ਟਿਫਨ ਸਿਸਟਮ ਸ਼ੁਰੂ ਕਰਨਾ ਹੈਗਾ, ਲੈ ਵੀ ਉਹ ਸਮਾਨ ਸਮੂਨ ਲੈਣਾ। ਸਮਾਨ ਸਮੂਨ ਉਹਨਾਂ ਨੇ ਮੈਨੂੰ ਲਿਖਾਇਆ, ਸਮਾਨ ਲਿਖਾਇਆ ਤੇ ਮੈਂ ਸਮਾਨ ਭੇਜਤਾ ਖੇੜਾ ਰੋਡ ਤੇ ਮੰਦਰ ਵਾਲੀ ਜਗ੍ਹਾ ਤੇ। ਤੇ ਉਹ ਬਾਅਦ ਚ ਉਹਨਾਂ ਨੇ ਦੋ ਕਾਜੂਆਂ ਦੇ ਟੀਨ ਸੀ, ਇੱਕ ਬਦਾਮਾਂ ਦਾ ਬੋਰਾ ਗੱਡੀ 'ਚ ਰਖਾ ਲਿਆ, ਬਾਕੀ ਮੰਦਰ ਦੇ ਕਮਰੇ ਦੇ ਵਿੱਚ ਰਖਾ ਲਿਆ। ਆਪਾਂ ਉੱਥੇ ਬੈਠੇ ਹੋਏ ਤੇ ਕਹਿੰਦਾ ਮੈਂ ਪੇਮੈਂਟ ਕਹਿੰਦਾ ਕਰਨ ਲੱਗਾ। ਅਸੀਂ ਕਿਹਾ ਚਲੋ ਠੀਕ ਹੈ। ਉਹ ਸਕੈਨਰ ਭੇਜੋ ਜੀ, ਸਕੈਨਰ ਭੇਜੋ, ਇੱਦਾਂ ਕਰਨ ਲੱਗ ਪਏ। ਬਾਅਦ ਚੋਂ ਇੱਧਰਲੇ ਪਾਸੇ ਨੂੰ ਖਿਸਕ ਗਏ। ਅਸੀਂ ਉੱਥੇ ਬੈਠੇ।
ਕਿੰਨੇ ਲੋਕ ਆਏ ਸੀ ਤੁਹਾਡੇ ਕੋਲ ਦੁਕਾਨ ਤੇ?
ਇੱਕ ਬੰਦਾ ਹੀ ਸੀਗਾ।
ਤੇ ਕਾਹਦੇ ਵਿੱਚ ਸਵਾਰ, ਗੱਡੀ ਵਿੱਚ ਆਇਆ ਸੀ?
ਨਹੀਂ, ਤੁਰ ਕੇ ਹੀ ਆਇਆ ਸੀਗਾ। ਆ ਮੰਦਰ ਵਾਲੀ ਜਗ੍ਹਾ ਤੇ ਕਹਿੰਦਾ ਮੈਂ ਕਮਰਾ ਲਿਆ ਵੀ ਉੱਥੇ ਅਸੀਂ ਸਿਸਟਮ ਸਾਰਾ ਲਾਉਣਾ।
ਤੇ ਕਿੰਨਾ ਕੁ ਟੋਟਲ ਨੁਕਸਾਨ ਹੋ ਗਿਆ ਹੁਣ ਤੁਹਾਡਾ?
40 ਕੁ ਹਜ਼ਾਰ।
ਤੇ ਮੰਦਿਰ ਦੇ ਕਮਰੇ ਵਿੱਚ ਸਮਾਨ ਤੁਸੀਂ ਖੁਦ ਰੱਖ ਕੇ ਗਏ ਇੱਥੇ?
ਹਾਂਜੀ ਹਾਂਜੀ, ਉਹ ਵੀ ਬੰਦੇ ਵੀ ਨਾਲ ਹੀ ਸੀਗੇ ਜਿਨ੍ਹਾਂ ਦਾ ਸਮਾਨ ਸੀਗਾ।
ਨਹੀਂ, ਫਿਰ ਤੁਸੀਂ ਉਹਨਾਂ ਨੂੰ ਇੱਥੇ ਜਿਹੜੇ ਆਸ-ਪਾਸ ਦੇ ਲੋਕਾਂ ਨੂੰ ਨਹੀਂ ਪੁੱਛਿਆ ਵੀ ਇਹ ਕੌਣ ਲੋਕ ਜਿਹੜੇ ਇੱਥੇ ਰਹਿ ਰਹੇ ਆ?
ਉਹ ਮੈਂ ਕਿਹਾ ਸ਼ਾਇਦ ਮੰਦਿਰ ਵਾਲੇ ਹੀ ਹੋਊਗੇ ਵੀ ਜਿਹੜੇ ਨੇ ਕਮਰਾ ਦਿੱਤਾ, ਵੀ ਜ਼ਿਆਦਾ ਹੀ ਨਹੀਂ ਵੀ ਮੈਂ ਪੁੱਛਿਆ।
ਕਿਹੜੀ ਜਗ੍ਹਾ ਤੇ ਤੁਹਾਡੀ ਦੁਕਾਨ ਆ?
ਮੇਰੀ ਗੁਪਤਾ ਟ੍ਰੇਡਿੰਗ ਕੰਪਨੀ ਮੱਲਨ ਦੇ ਨਾਲ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਹੁਣ ਮੰਗ ਇਹੀ ਹੈ ਵੀ ਇਨਸਾਫ ਹੋਣਾ ਚਾਹੀਦਾ, ਹੋਰ ਉੱਥੇ ਕੀ ਹੈ।
ਬੰਦੇ ਅਰੈਸਟ ਹੋਣੇ ਚਾਹੀਦੇ ਆ ਇਹ ਕੱਲ੍ਹ ਕਿਸੇ ਹੋਰ ਨੂੰ।
ਬੰਦੇ ਫੜ ਹੋਣੇ ਚਾਹੀਦੇ ਆ ਵੀ ਹੋਰ ਕਿਸੇ ਨਾਲ ਨਾ ਹੋ।